ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਭਾਈ ਹਰਮੀਤ ਸਿੰਘ।
ਬਾਬਾ ਜੀ, ਅਹ ਕਿਸ ਜਗ੍ਹਾ ਦੇ ਉੱਪਰ ਖੜੇ ਆ, ਕੀ ਇਤਿਹਾਸ ਆ?
ਇਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀਓ, ਆਪ ਜੀ ਜੋ ਇਸ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰ ਕੌਰ ਜੀ, ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਹੋਰ ਸੰਗਤਾਂ ਸਮੇਤ ਤਿੰਨ ਸੌ ਜਥੇ ਦੇ ਸਮੇਤ ਸਤਿਗੁਰੂ ਜੀ ਇਸ ਸਥਾਨ ਤੇ ਆ ਕੇ ਬਿਰਾਜੇ ਸਨ। ਜਿਸ ਸਥਾਨ ਤੇ ਸਤਿਗੁਰੂ ਜੀ ਨੇ ਬਿਰਾਜੇ ਸਨ, ਇਹ ਸਾਰੀ ਜਗ੍ਹਾ diwantodarmal ਦੀ ਸੀ। ਜਦੋਂ ਜਿਸ ਸਥਾਨ ਤੇ ਮਹਾਰਾਜ ਜੀ ਬਿਰਾਜੇ ਸਨ, ਇੱਥੇ ਸਾਧੂ ਸੇਵਾ ਕਰਦੇ ਸਨ। ਪੁਰਾਣੇ ਸਮੇਂ 'ਚ ਝਿੜੀ ਝਿੜੀ ਸੀ, ਖਾਲੀ ਥਾਂ ਸੀ। ਉਸ ਤੋਂ ਬਾਅਦ ਮਹਾਂਪੁਰਸ਼ਾਂ ਵੱਲੋਂ diwantodarmal ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਦੇ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਪਹੁੰਚੇ ਹਨ। ਆਪ ਲੰਗਰ ਪਾਣੀ ਤਿਆਰ ਕਰਕੇ ਪਰਿਵਾਰ ਸਮੇਤ ਇੱਥੇ ਪਹੁੰਚੇ। ਉਸ ਤੋਂ ਬਾਅਦ diwantodarmal ਜੀ, ਜਿਨ੍ਹਾਂ ਦਾ ਨਗਰ ਇਸ ਨਗਰ ਅਲਵਰਖ ਤੋਂ ਦੋ ਕਿਲੋਮੀਟਰ ਕਾਕੜਾ ਨਗਰ ਹੈ, ਉੱਥੋਂ ਚੱਲ ਕੇ ਪਰਿਵਾਰ ਸਮੇਤ ਲੰਗਰ ਪਾਣੀ ਤਿਆਰ ਕਰਕੇ ਇਸ ਸਥਾਨ 'ਤੇ ਪਹੁੰਚੇ ਅਤੇ ਮਹਾਰਾਜ ਜੀ ਅਤੇ ਸੰਗਤਾਂ ਦੀ ਸੇਵਾ ਕੀਤੀ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਗੁਰੂ ਪਾਤਸ਼ਾਹ ਜੀ ਇੱਥੋਂ ਭਵਾਨੀਗੜ੍ਹ ਨੂੰ ਚਾਲੇ ਪਾਉਣ ਲੱਗੇ ਤਾਂ diwantodarmal ਜੀ ਵੱਲੋਂ ਬੇਨਤੀ ਕੀਤੀ ਗਈ ਕਿ ਮਹਾਰਾਜ ਜੀ, ਬੇਨਤੀ ਹੈ ਕਿ ਆਪ ਜੀ ਇਸ ਸਥਾਨ 'ਤੇ ਕੁਝ ਦਿਨ ਹੋਰ ਠਹਿਰੋ, ਮੇਰੀ ਭਾਵਨਾ ਹੈ ਕਿ ਮੈਂ ਸੇਵਾ ਕਰਾਂ ਅਤੇ ਸੰਗਤ ਦੀ ਸੇਵਾ ਕਰਾਂ, ਜਾਂ ਆਪ ਜੀ ਜਥੇ ਸਮੇਤ ਮੈਨੂੰ ਆਪਣੇ ਨਾਲ ਲੈ ਚੱਲੋ। ਉਸ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੱਲੋਂ ਸਾਨੂੰ ਬਚਨ ਕੀਤੇ ਗਏ ਕਿ ਆਪ ਜੀ ਦੀ ਸੇਵਾ ਤੋਂ ਬਹੁਤ ਖੁਸ਼ ਹਾਂ, ਆਉਣ ਵਾਲੇ ਸਮੇਂ 'ਚ ਆਪ ਕੋਲ ਧਨ ਦੌਲਤ ਦੀ ਕਮੀ ਨਹੀਂ ਰਹਿਣੀ, ਪਰ ਉਹ ਧਨ ਦੌਲਤ ਆਪ ਜੀ ਵੱਲੋਂ ਬਹੁਤ ਵੱਡੀ ਸੇਵਾ 'ਚ ਹੀ ਲਗਾਈ ਦਿੱਤੀ ਜਾਵੇਗੀ। ਉਸ ਤੋਂ ਬਾਅਦ ਗੁਰੂ ਪਿਆਰੀ ਸੰਗਤ ਜੀ, ਆਪ ਭਲੀ ਭਾਂਤ ਜਾਣਦੇ ਹੋ ਕਿ ਕਿਵੇਂ diwantodarmal ਜੀ ਆਪਣੀ ਮਿਹਨਤ ਕਰਦੇ ਹੋਏ ਦਿੱਲੀ ਦਰਬਾਰ, ਦਿੱਲੀ ਦਰਬਾਰ ਤੋਂ ਸੂਬਾ ਸਰਹੰਦ ਦੇ ਦੀਵਾਨ ਦੇ ਅਹੁਦੇ ਤੱਕ ਪਹੁੰਚੇ। ਜਦੋਂ ਸੂਬਾ ਸਰਹੰਦ ਦੇ ਦੀਵਾਨ ਦੇ ਅਹੁਦੇ ਤੱਕ ਪਹੁੰਚੇ, ਉੱਥੋਂ diwantodarmal ਜੀ ਨੂੰ ਪਤਾ ਲੱਗਿਆ ਕਿ ਧੰਨ ਧੰਨ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਦਰਬਾਰ 'ਚ ਜਾ ਕੇ ਗੱਲਬਾਤ ਕਰਕੇ ਜੋ ਮਾਤਾ ਗੁਜਰ ਕੌਰ ਛੋਟੇ ਸ ਬੱਚਿਆਂ ਦੀਆਂ ਸਾਹਿਬਜ਼ਾਦੇ ਦੀਆਂ ਲੋਥਾਂ ਨੂੰ ਲੈਣ ਲਈ ਮਨਾਇਆ ਗਿਆ। ਉਸ ਤੋਂ ਬਾਅਦ ਆਪ ਜੀ ਜਾਣਦੇ ਹੋ ਸੂਬਾ ਸਰਹੰਦ ਵੱਲੋਂ ਕਿਵੇਂ ਜੋ ਕਿ ਜੋ ਜਿੱਥੇ ਤੱਕ ਉਸ ਦੀ ਮਾਲਕੀ ਸੀ ਉੱਥੇ ਤਾਂ ਉਸਨੇ ਜ਼ਮੀਨ ਦਿੱਤੀ ਨਹੀਂ, ਸੰਸਕਾਰ ਕਰ ਲਈ। ਉਸ ਤੋਂ ਬਾਅਦ ਆਪ ਜੀ ਜਾਣਦੇ ਹੋ diwantodarmal ਜੀ ਵੱਲੋਂ ਅੱਤੇਵਾਲ ਪਿੰਡ ਜਿਸ ਜਿਸ ਜ਼ਿਮੀਂਦਾਰ ਦੀ ਉਹ ਜ਼ਮੀਨ ਸੀ ਉਸ ਤੋਂ ਖਰੀਦ ਕੇ ਉੱਥੇ ਫਿਰ ਮੋਹਰਾਂ ਖੜ੍ਹੀਆਂ ਕਰ ਪਹਿਲਾਂ ਵਿਛਾਈਆਂ ਸੀ। ਉਸ ਤੋਂ ਬਾਅਦ ਸੂਬਾ ਸਰਹੰਦ ਵੱਲੋਂ ਛੱਤ ਰੱਖੀ, ਆਪ ਖੜ੍ਹੀਆਂ ਮੋਹਰਾਂ ਕਰਕੇ ਜਿੰਨੀ ਵੀ ਜ਼ਮੀਨ ਚਾਹੁੰਦੇ ਆਪ ਲੈ ਸਕਦੇ। ਉਸ ਤੋਂ ਬਾਅਦ ਮੋਹਰਾਂ ਖੜ੍ਹੀਆਂ ਕਰਕੇ ਉਹ ਜ਼ਮੀਨ ਖਰੀਦੀ ਅਤੇ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਉਸ ਤੋਂ ਅਗਲੇ ਦਿਨ ਜਦੋਂ ਫੁੱਲਾਂ ਦੀ ਰਸਮ ਅਦਾ ਕੀਤੀ ਤਾਂ ਜੋ ਮਾਤਾ ਜੀ ਅਤੇ ਬੱਚਿਆਂ ਦੇ ਅਸਤ ਸਨ ਉਹ ਛੋਟੀ ਗਾਗਰ ਵਿੱਚ ਪਾ ਕੇ, ਜੋ ਵੱਡੀ ਗਾਗਰ ਸੀ ਉਹ ਜਿੱਥੇ ਅੱਜ ਜੋਤੀ ਸਰੂਪ ਗੁਰਦੁਆਰਾ ਸਾਹਿਬ ਬਣਾਇਆ ਉੱਥੇ ਰੱਖ ਦਿੱਤੀ, ਔਰ ਛੋਟੀ ਗਾਗਰ ਸੀ ਅਸਤ ਵਾਲੀ ਫੁੱਲਾਂ ਵਾਲੀ ਉਹ ਭਾਈ ਜੋਧ ਸਿੰਘ ਜੀ ਵੱਲੋਂ ਇਸ ਨਗਰ ਕੇ ਲਿਆ ਕੇ ਇੱਥੇ ਜੋ ਮਹਾਰਾਜ ਜੀ ਬਚਨ ਕਰਕੇ ਗਏ ਸੀ, ਕੱਚਾ ਥੜਾ ਬਣਾ ਕੇ ਗਏ ਸੀ, ਸੇਵਾ ਅੱਗੇ ਤੋਂ ਅੱਗੇ ਮਹਾਂਪੁਰਸ਼ ਕਰਦੇ ਰਹੇ। ਉਸੇ ਥੜੇ ਸਾਹਿਬ ਦੇ ਕੋਲ ਰੱਖ ਕੇ ਭਾਈ ਜੋਧ ਸਿੰਘ ਜੀ ਵੱਲੋਂ ਪੈਦਲ ਗੁਰੂ ਗੋਬਿੰਦ ਸਿੰਘ ਜੀ ਕੋਲ ਜਾ ਕੇ ਸਾਰਾ ਸ਼ਹੀਦਾਂ ਦਾ ਸਥਾਨ ਦੱਸਿਆ ਗਿਆ। ਉੱਨੀ ਸੌ ਨੱਬੇ 'ਚ ਜਦੋਂ ਨਵੇਂ ਅਸਥਾਨ ਦੀ ਸੇਵਾ ਚੱਲੀ ਉਸ ਸਮੇਂ ਪਟਾਈ ਵਕਤ ਵਸਤ ਪ੍ਰਗਟ ਹੋਏ ਅਤੇ ਸੰਗਤਾਂ ਨੇ ਦਰਸ਼ਨ ਕੀਤੇ। ਉਹ ਸੰਗਤ ਅੱਜ ਵੀ ਮੌਜੂਦ ਹੈ ਨਗਰ ਆਲਵਰਖ ਵਿੱਚ, ਜਿਨ੍ਹਾਂ ਵੱਲੋਂ ਦੇਖਿਆ ਗਿਆ, ਦਰਸ਼ਨ ਕੀਤੇ ਗਏ। ਅਜੇ ਚਰਨਾਂ ਦੇ ਆਪਣਾ ਗੁਰੂ ਪਿਆਰੇ ਸੰਗਤ ਜੀ ਜੋ ਚਰਨਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਮਾਤਾ ਜੀ ਦੇ, ਇਹ ਜਦੋਂ ਅਸਤ ਕੱਢ ਕੇ ਬਰਤਨ 'ਚ ਪਾ ਕੇ ਕਮਰੇ 'ਚ ਰੱਖੇ ਗਏ ਤਾਂ ਉਹ ਕਮਰੇ ਦੀਆਂ ਦਰਵਾਜ਼ੇ ਦੇ ਕੁੰਡੇ ਆਪਣੇ ਆਪ ਲੱਗ ਚੁੱਕੇ ਸਨ। ਪੰਜ ਪਿਆਰਿਆਂ ਵੱਲੋਂ, ਪੰਜ ਸਿੰਘਾਂ ਵੱਲੋਂ ਬੇਨਤੀ ਕੀਤੀ ਗਈ, ਅਰਦਾਸ ਬੇਨਤੀ ਕੀਤੀ ਗਈ, ਦਰਵਾਜ਼ੇ ਖੋਲ੍ਹੇ ਗਏ। ਉਸ ਸਮੇਂ ਫਿਰ ਮਾਤਾ ਜੀ ਦੇ ਚਰਨ ਪ੍ਰਗਟ ਹੋਏ, ਜੋ ਕਿ ਸੰਗਤਾਂ ਅੱਜ ਵੀ ਦਰਸ਼ਨ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।